ਇਸ ਵਕਤ ਦੀ ਵੱਡੀ ਖਬਰ, ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਖਿਲਾਫ ਹੁਣ ਨਵਾਂ ਮਾਮਲਾ ਦਰਜ ਹੋਇਆ ਹੈ। ਐਂਟੀ ਕਰੱਪਸ਼ਨ ਬ੍ਰਾਂਚ ਨੇ ਐਫ ਆਈ ਆਰ ਦਰਜ ਕੀਤੀ ਹੈ। ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਖਿਲਾਫ ਇਹ ਨਵਾਂ ਕੇਸ ਦਰਜ ਜਿਹੜਾ ਉਹ ਕੀਤਾ ਗਿਆ। ਤਾਂ ਦੋ ਸੌ ਕਰੋੜ ਰੁਪਏ ਦੇ ਘੁਟਾਲੇ ਦੇ ਵੱਡੇ ਇਲਜ਼ਾਮ ਲੱਗ ਰਹੇ ਨੇ। ਮਹਿੰਗੀਆਂ ਕੀਮਤਾਂ ਤੇ ਕਲਾਸਰੂਮਾਂ ਦੇ ਨਿਰਮਾਣ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ, ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇਸ ਵਕਤ ਦੀ ਵੱਡੀ ਖਬਰ ਹੈ ਕਿ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਖਿਲਾਫ ਹੁਣ ਨਵਾਂ ਮਾਮਲਾ ਦਰਜ ਹੋਇਆ। ਇਹ ਮਾਮਲਾ ਐਂਟੀ ਕਰੱਪਸ਼ਨ ਬ੍ਰਾਂਚ ਦਿੱਲੀ ਵੱਲੋਂ ਆਮ ਆਦਮੀ ਪਾਰਟੀ ਦੇ ਨੇਤਾ, ਸਾਬਕਾ ਦਿੱਲੀ ਡਿਪਟੀ ਸੀਐਮ ਮਨੀਸ਼ ਸਿਸੋਦੀਆ ਤੇ ਸਾਬਕਾ ਦਿੱਲੀ ਪੀਡਬਲਯੂਡੀ ਮੰਤਰੀ ਸਤੇਂਦਰ ਜੈਨ ਦੇ ਵਿਰੁੱਧ ਅਤੀ ਮਹਿੰਗੀ ਕੀਮਤਾਂ ਤੇ ਕਲਾਸਰੂਮਾਂ ਦੇ ਨਿਰਮਾਣ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਜਿਹੜਾ ਪਾਇਆ ਗਿਆ, ਜਿਸ ਦੇ ਕਰਕੇ ਇਹਨਾਂ ਉੱਤੇ ਨਵਾਂ ਜਿਹੜਾ ਕੇਸ ਦਰਜ ਕੀਤਾ ਗਿਆ। ਨਿੱਜੀ ਨਿਊਜ਼ ਚੈਨਲ ਦੇ ਰਿਪੋਰਟ ਦੇ ਮੁਤਾਬਕ ਦਿੱਲੀ ਵਿੱਚ ਆਪ ਸਰਕਾਰ ਦੇ ਸਮੇਂ ਜੋ ਕਿ ਬਾਰਾਂ ਹਜ਼ਾਰ ਸੱਤ ਸੌ ਅਠਤਾਲੀ ਕਲਾਸਰੂਮ ਜਿਹੜੇ ਬਣੇ ਸਨ, ਇਮਾਰਤਾਂ ਦਾ ਨਿਰਮਾਣ ਕੀਤਾ ਗਿਆ ਸੀ, ਤਾਂ ਦੋ ਹਜ਼ਾਰ ਕਰੋੜ ਰੁਪਏ ਦਾ ਵੱਡਾ ਘੁਟਾਲਾ ਇਸ ਦੇ ਵਿੱਚ ਕੀਤਾ ਗਿਆ। ਤਾਂ ਨਿਯਮਾਂ ਦੀ ਪਾਲਣਾ ਕੀਤੇ ਬਿਨਾਂ ਸਲਾਹਕਾਰ ਤੇ ਆਰਕੀਟੈਕਟਰਾਂ ਨੂੰ ਨਿਯੁਕਤ ਕੀਤਾ ਗਿਆ, ਜਿਸ ਦੇ ਕਰਕੇ ਦੋ ਹਜ਼ਾਰ ਜਿਹੜਾ ਕਿ ਕਰੋੜ ਰੁਪਏ ਦਾ ਘੁਟਾਲਾ ਜਿਹੜਾ ਉਹ ਕੀਤਾ ਗਿਆ। ਤਾਂ ਰਿਪੋਰਟ ਮੁਤਾਬਕ ਕੰਪੀਟੈਂਟ ਅਥਾਰਟੀ ਤੇ ਪੀਓਸੀ ਐਕਟ ਦੀ ਧਾਰਾ ਸਤਾਰਾਂ ਏ ਦੇ ਅਧੀਨ ਮਨਜ਼ੂਰੀ ਮਿਲਣ ਤੋਂ ਬਾਅਦ ਐਂਟੀ ਕਰੱਪਸ਼ਨ ਬ੍ਰਾਂਚ ਨੇ ਇਹ ਜਿਹੜਾ ਕਿ ਕੇਸ ਦਰਜ ਕੀਤਾ। ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੁਣ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਖਿਲਾਫ ਦੁਬਾਰਾ ਮਾਮਲਾ ਦਰਜ ਕੀਤਾ ਗਿਆ। ਐਂਟੀ ਕਰੱਪਸ਼ਨ ਬ੍ਰਾਂਚ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਐਫ ਆਈ ਆਰ ਦਰਜ ਕੀਤੀ ਗਈ ਹੈ। ਜਿਹੜੇ ਕਿ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ, ਜੇਕਰ ਗੱਲ ਕਰੀਏ ਤਾਂ ਮਨੀਸ਼ ਸਿਸੋਦੀਆ ਪਹਿਲਾਂ ਵੀ ਜਿਹੜਾ ਜੇਲ੍ਹ ਜਾ ਚੁੱਕੇ ਨੇ, ਕਿਉਂਕਿ ਉਹਨਾਂ ਦੇ ਉੱਤੇ ਲਿਕੁਇਡ ਮਾਮਲਾ ਨਾਲ ਸੰਬੰਧਿਤ ਜਿਹੜਾ ਕਿ ਮਾਮਲਾ ਦਰਜ ਸੀ। ਤਾਂ ਸਤੇਂਦਰ ਜੈਨ ਦਾ ਵੀ ਜਿਹੜਾ ਪਹਿਲਾਂ ਘੋਟਾਲੇ ਦੇ ਵਿੱਚ ਜਿਹੜਾ ਕਿ ਐਫ ਆਈ ਆਰ ਦਰਜ ਹੋਈ ਸੀ, ਤਾਂ ਜੇਲ੍ਹ ਤੋਂ ਜਾ ਚੁੱਕੇ ਨੇ। ਤਾਂ ਹੁਣ ਐਂਟੀ ਕਰੱਪਸ਼ਨ ਟੀਮ ਵੱਲੋਂ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਹੈ ਸਤੇਂਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਖਿਲਾਫ। ਤਾਂ ਵੱਡੀ ਕਾਰਵਾਈ ਕੀਤੀ ਗਈ ਹੈ ਐਂਟੀ ਕਰੱਪਸ਼ਨ ਵੱਲੋਂ। ਇਹ ਦੋਸ਼ ਲੱਗ ਰਹੇ ਨੇ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਘੋਟਾਲਾ ਜਿਹੜਾ ਆ ਉਹ ਕੀਤਾ ਹੈ। ਮਹਿੰਗੀ ਕੀਮਤਾਂ ਦੇ ਕਲਾਸਰੂਮਾਂ ਦੇ ਨਿਰਮਾਣ ਦੇ ਵਿੱਚ ਇਹ ਭ੍ਰਿਸ਼ਟਾਚਾਰ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਐਂਟੀ ਕਰੱਪਸ਼ਨ ਬ੍ਰਾਂਚ ਨੇ ਆਮ ਆਦਮੀ ਪਾਰਟੀ ਦੇ ਜੋ ਵੱਡੇ ਨੇਤਾ ਨੇ, ਵੱਡੇ ਚਿਹਰੇ ਨੇ ਦਿੱਲੀ ਦੇ ਵਿੱਚ, ਸਾਬਕਾ ਡਿਪਟੀ ਸੀਐਮ ਤੇ ਮਨੀਸ਼ ਸਿਸੋਦੀਆ, ਸਾਬਕਾ ਦਿੱਲੀ ਦੇ ਪੀਡਬਲਯੂਡੀ ਮੰਤਰੀ ਸਤੇਂਦਰ ਜੈਨ ਵਿਰੁੱਧ ਇਹ ਕਾਰਵਾਈ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਂ ਬਾਰਾਂ ਹਜ਼ਾਰ ਸੱਤ ਸੌ ਅਠਤਾਲੀ ਕਲਾਸਰੂਮਾਂ ਦਾ ਨਿਰਮਾਣ ਕੀਤਾ ਗਿਆ ਸੀ, ਜਿਸ ਦੇ ਵਿੱਚ ਦੋ ਹਜ਼ਾਰ ਕਰੋੜ ਰੁਪਏ ਦਾ ਵੱਡਾ ਘੁਟਾਲਾ ਨਿਕਲ ਕੇ ਸਾਹਮਣੇ ਆਇਆ। ਤਾਂ ਨਿਯਮਾਂ ਦੀ ਪਾਲਣਾ ਕੀਤੇ ਬਿਨਾਂ ਸਲਾਹਕਾਰਾਂ ਤੇ ਆਰਕੀਟੈਕਟਰਾਂ ਨੂੰ ਨਿਯੁਕਤ ਕੀਤਾ ਗਿਆ, ਜਿਸ ਦੇ ਕਰਕੇ ਇਹ ਘੁਟਾਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ। ਤਾਂ ਰਿਪੋਰਟ ਦੇ ਮੁਤਾਬਿਕ ਕੰਪੀਟੈਂਟ ਅਥਾਰਟੀ ਅਤੇ ਪੀਸੀਓ ਐਕਟ ਦੀ ਧਾਰਾ ਇਹ ਜਿਹੜੀ ਹੈ ਦਰਜ ਕੀਤੀ ਗਈ ਹੈ। ਤਾਂ ਐਂਟੀ ਕਰਪਸ਼ਨ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਦੇ ਖਿਲਾਫ ਹੁਣ ਜਿਹੜਾ ਕਿ ਇਹ ਕੇਸ ਦਰਜ ਕੀਤਾ ਗਿਆ, ਦੋ ਹਜ਼ਾਰ ਰੁਪਏ ਦਾ ਘੁਟਾਲਾ। ਜੇਕਰ ਗੱਲ ਕਰੀਏ ਤਾਂ ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ ਜੋ ਕਿ ਪਹਿਲਾਂ ਵੀ ਜੇਲ੍ਹ ਦੇ ਵਿੱਚ ਜਾ ਚੁੱਕੇ ਨੇ, ਵੱਡੇ ਪਹਿਲਾਂ ਵੀ ਇਲਜ਼ਾਮ ਲੱਗ ਚੁੱਕੇ ਨੇ। ਤਾਂ ਹੁਣ ਐਂਟੀ ਕਰਪਸ਼ਨ ਬ੍ਰਾਂਚ ਵੱਲੋਂ ਇੱਕ ਨਵਾਂ ਜਿਹੜੇ ਆ ਐਫ ਆਈ ਆਰ ਦਰਜ ਕੀਤੀ ਗਈ ਹੈ, ਕੇਸ ਦਰਜ ਕੀਤਾ ਗਿਆ। ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦੇ ਨਾਲ ਜੁੜਦਾ ਇਹ ਮਾਮਲਾ ਹੈ। ਸੂਤਰਾਂ ਦੇ ਮੁਤਾਬਿਕ ਮਹਿੰਗੀਆਂ ਕੀਮਤੀ ਦੀਆਂ ਜੋ ਕਲਾਸਰੂਮ ਨੇ, ਸਕੂਲਾਂ ਦੇ ਨਿਰਮਾਣ ਦੀ ਇਮਾਰਤਾਂ ਜਿਹੜੀਆਂ ਕੀਤੀਆਂ ਸਨ ਖੜੀਆਂ, ਤਾਂ ਉਸ ਦੇ ਵਿੱਚ ਵੱਡਾ ਇਹ ਘਪਲਾ ਜਿਹੜਾ ਆ, ਘੋਟਾਲਾ ਜਿਹੜਾ ਆ ਉਹ ਕੀਤਾ। ਇਸ ਦੇ ਦੋਸ਼ ਜਿਹੜੇ ਨੇ ਉਹ ਲੱਗ ਰਹੇ ਨੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਦੇ ਉੱਤੇ। ਤਾਂ ਐਂਟੀ ਕਰਪਸ਼ਨ ਬ੍ਰਾਂਚ ਨੇ ਹੁਣ ਇੱਕ ਨਵਾਂ ਮਾਮਲਾ ਦੋਵਾਂ ਦੇ ਉੱਤੇ ਦਰਜ ਕੀਤਾ ਹੈ।